ਜਿੱਥੇ ਆਪਾਂ ਇਹ ਜਿਹੜੀਆਂ ਇੱਕ ਗੇਮਾਂ ਦੇ ਇਤਿਹਾਸ ਰਚਿਆ ਤੇ ਦੱਸਣ ਵਾਲ ਦੇ ਮੁਤਾਬਕ ਨਹੀਂ, ਦੇਖਣ ਵਾਲਿਆਂ ਨੇ ਵੀ ਇਹ ਕਿਹਾ ਵੀ ਹਾਂ, ਆਪਾਂ ਇੱਕ ਵਧੀਆ ਇਹ ਚੀਜ਼ ਦੀ ਪਿਰਤ ਪਾਈ ਆ। ਤੇ ਇਹ ਆਪਣਾ ਇੱਕ ਉਪਰਾਲਾ ਸਾਰਿਆਂ ਦਾ ਨਾਲ ਰਲ ਕੇ ਆ ਵੀ ਜਿਵੇਂ ਕਿ ਆਪਣੇ ਗੁਆਂਢੀ ਮੁਲਕ ਆਸਟ੍ਰੇਲੀਆ ਦੇ ਵਿੱਚ ਉੱਥੇ ਦੀਆਂ ਸਿੱਖ ਗੇਮਜ਼ ਆ, ਉਹ ਪੂਰੇ ਜਿੰਨਾ ਉੱਥੇ ਦਾ ਭਾਈਚਾਰਾ ਨੂੰ ਨਾਲ ਲੈ ਕੇ ਇੱਕ ਪਲੇਟਫਾਰਮ ਥੱਲੇ ਇਕੱਠੇ ਕਰਕੇ ਚੱਲਦੇ ਆ। ਆਪਾਂ ਵੀ ਇਹ ਨਵਾਂ ਪਲੇਟਫਾਰਮ ਇਸੇ ਕਰਕੇ ਹੋਂਦ ਵਿੱਚ ਲਿਆਂਦਾ ਕਿ New Zealand ਵਿੱਚ ਵੀ ਇਹੋ ਜਿਹਾ ਉਪਰਾਲਾ ਹੋਣਾ ਚਾਹੀਦਾ, ਜਿਹਦੇ ਵਿੱਚ ਵੱਖ-ਵੱਖ ਫੈਡਰੇਸ਼ਨਾਂ ਦੇ ਵਿੱਚ ਭਾਵੇਂ ਕੋਈ ਕਲੱਬ ਖੇਡਦਾ, ਚਾਹੇ ਜਿੱਥੇ ਮਰਜ਼ੀ ਆ, ਪਰ ਇੱਕ ਟੂਰਨਾਮੈਂਟ ਜਾਂ ਇੱਕ ਸੰਸਥਾ ਇਹੋ ਜਿਹੀ ਹੋਵੇ ਜਿਹਦੇ ਥੱਲੇ ਸਾਰੇ ਹੀ ਭਾਈਚਾਰਾ ਇਕੱਠਾ ਹੋ ਕੇ ਆਪਣਾ ਵਧੀਆ ਇੱਕ ਸਾਲ ਦੇ ਵਿੱਚ ਪ੍ਰੋਗਰਾਮ ਕਰ ਸਕਣ। ਇਹ ਆਪਣਾ ਇੱਕ ਉਪਰਾਲਾ ਸੀ। ਇਸ ਵਾਰ ਆਪਾਂ ਸੱਦਾ ਸਭ ਨੂੰ ਦਿੱਤਾ, ਪਰ ਕਈ ਕਲੱਬਾਂ ਦੇ ਵਿੱਚੋਂ ਮੈਸੇਜ ਵੀ ਦੁਬਾਰਾ ਵਾਪਸ ਆਏ ਕਿ ਉਹਨਾਂ ਦੇ ਕੋਲ ਟਾਈਮ ਘੱਟ ਕਰਕੇ ਨਹੀਂ ਹੋ ਪਾਇਆ, ਉਹ ਨਹੀਂ ਆ ਸਕੇ, ਪਰ ਅਗਲੇ ਸਾਲ ਵਿੱਚ ਆਪਣੇ ਨਾਲ ਉਹ ਪੂਰਾ ਸਹਿਯੋਗ ਕਰਨਗੇ। ਆਪਾਂ ਉਹਨਾਂ ਨਾਲ ਦੁਬਾਰਾ ਫੇਰ ਪਹੁੰਚ ਕਰਾਂਗੇ।
ਬਾਸੀ ਸਾਹਿਬ, ਦਰਸ਼ਕਾਂ ਦਾ ਇੱਕ ਸਵਾਲ ਹੈ ਕਿ 2026 ਦੇ ਵਿੱਚ NZ Punjabi ਗੇਮਸ ਦੇ ਚਿਹਰੇ ਕਿਹੜੇ ਹੋਣਗੇ, ਲੀਡ ਕੌਣ ਕਰੇਗਾ, ਕਿਹਦੇ ਨਾਲ ਸੰਪਰਕ ਹੋਏਗਾ? ਉਹ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਟੀਮ ਤੁਸੀਂ ਗਠਿਤ ਕਰੋਗੇ?
ਬਿਲਕੁਲ ਜੀ, ਆਪਾਂ ਜਿਹੜਾ ਆਉਣ ਵਾਲੇ ਸਮੇਂ 'ਚ ਕਰਾਂਗੇ। ਇਸ ਟਾਈਮ ਜਿਹੜੇ ਚਿਹਰੇ ਐਤਕੀ ਸ਼ੁਰੂਆਤ ਕੀਤੀ ਸੀ, ਸਾਰੇ ਕਲੱਬਾਂ ਦੇ ਨਾਲ ਆਪਾਂ ਜਾਂ ਬਾਕੀ ਜਿਹੜੀਆਂ ਹੈ ਸੰਸਥਾਵਾਂ, ਉਹਨਾਂ ਦੇ ਨਾਲ ਆਪਾਂ ਮਿਲਾਂਗੇ ਤੇ ਮਿਲ ਕੇ ਇਹ ਚਿਹਰੇ ਤਾਂ ਰਹਿਣਗੇ ਹੀ, ਬਟ ਹੋਰ ਚਿਹਰੇ ਵੀ ਨਾਲ ਐਡ ਆਪਾਂ ਕਰਕੇ ਤੇ ਉਹਨਾਂ ਨੂੰ ਅੱਗੇ ਤੋਰਾਂਗੇ ਜੀ।
ਜੀ, ਬਹੁਤ ਧੰਨਵਾਦ ਤੁਹਾਡਾ, ਮਿਹਰਬਾਨੀ।